ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਅੰਬ ਤੇ ਨਿੰਮਾਂ ਤੇ ਪਿਲਕਣਾ, ਇਹ ਜੇ ਇਹ ਵੀ ਕਿਸੇ ਨੂੰ ਚਾਹੀਦੇ ਆ ਤਾਂ ਉਹ ਲਿਜਾ ਸਕਦਾ ਫ੍ਰੀ। ਅੰਬ ਜਿਵੇਂ ਮੋਟਰਾਂ ਤੇ ਲਾਉਣ ਨੂੰ, ਇਹ ਦੇਸੀ ਅੰਬ ਆ। ਇਹ ਜਿਹੜੇ ਮੋਟਰਾਂ ਤੇ ਵੱਡੇ ਖੜੇ ਹੁੰਦੇ ਅੰਬ ਉਹ ਆ। ਕਿਤੇ ਧਾਰਮਿਕ ਜਗ੍ਹਾ ਤੇ ਲਾਉਣੇ ਆ ਉੱਥੇ ਲਿਜਾ ਸਕਦਾ, ਕਿਤੇ ਪਿਲਕਣ ਛਾਂ ਵਾਸਤੇ ਲਾਉਣੀ ਆ ਉੱਥੇ ਲਿਜਾ ਸਕਦਾ। ਨਿੰਮ ਤਾਂ ਚਲੋ ਦਾਤਣ ਕਰਨ ਵਾਸਤੇ ਤੁਸੀਂ ਲਿਜਾਣੀ ਲਿਜਾਣੀ ਆ। ਇਹ ਫ੍ਰੀ ਨੇ ਸਾਰਾ ਕੁਝ। ਇਹ ਡੋਨੇਟ ਕੀਤੇ ਆ ਜਗਮੋਹਨ ਸਿੰਘ ਸੇਖੋਂ ਕੈਨੇਡਾ ਵਾਲਿਆਂ ਨੇ, ਜਿਨ੍ਹਾਂ ਨੇ ਦਾਖੇ ਪਿੰਡ ਤੋਂ ਲੈ ਕੇ ਅੱਡੇ ਦਾਖੇ ਮੁੱਲਾਂਪੁਰ ਦੇ ਚੌਂਕ ਤੱਕ ਜਿੰਨੇ ਦਰਖਤ ਸਾਈਡਾਂ ਤੇ ਲਾਏ ਆ, ਤਿੰਨ ਸੌ ਦਰਖਤ, ਉਹ ਵੀ ਉਹਨਾਂ ਨੇ ਡੋਨੇਟ ਕੀਤਾ। ਜਿੰਨੇ ਦਾਖੇ ਪਿੰਡ ਦੇ ਤੇ ਮੀਲ ਤੋਂ ਲੈ ਕੇ ਪਿੰਡ ਤੱਕ ਲਾਏ ਆ, ਇਹ ਵੀ ਉਹਨਾਂ ਨੇ ਕੀਤਾ। ਉਹ ਬਾਈ ਜੀ ਇਹੋ ਜਿਹੇ ਆ ਵੀ ਉਹ ਹਰੇਕ ਸਾਲ ਦੋ ਚਾਰ ਲੱਖ ਦੇ ਦਰਖਤ ਗਰਮੀ 'ਚ ਆ ਕੇ ਵੰਡ ਕੇ ਜਾਂਦੇ ਆ। ਉਹਨਾਂ ਦੀ ਡਿਊਟੀ ਰੱਬ ਨੇ ਲਾਈ ਆ ਦਰਖਤ ਵੰਡਣ ਦੀ ਜਾਂ ਲਾਉਣ ਦੀ। ਕਈ ਲੋਕਾਂ ਦੀ ਡਿਊਟੀ ਲਾਈ ਆ ਰੱਬ ਨੇ ਦਰਖਤ ਪੱਟਣ ਦੀ। ਪੱਟਣ ਵਾਲਿਆਂ ਨੇ ਪੱਟੀ ਜਾਣੇ ਆ, ਲਾਉਣ ਵਾਲਿਆਂ ਨੇ ਲਾਈ ਜਾਣੇ ਆ। ਉਹ ਹਰੇਕ ਸਾਲ ਪੰਜ ਸੌ ਲਾਉਂਦੇ ਆ, ਲੋਕ ਪੱਟਣ ਵਾਲੇ ਵੀ ਵਿੱਚ ਹੀ ਹੁੰਦੇ ਆ, ਕੋਈ ਗੱਲ ਨਹੀਂ। ਜੇ ਕਿਸੇ ਨੂੰ ਦਰਖਤ ਚਾਹੀਦੇ ਆ, ਇਹ ਚੁਰਾਨਵੇਂ ਛੇ ਬਿਆਲੀ ਟ੍ਰਿਪਲ ਜ਼ੀਰੋ ਬਵੰਜਾ ਤੇ ਫੋਨ ਕਰਕੇ ਜਿੱਥੇ ਜਦੋਂ ਵੀ ਚਾਹੀਦੇ ਆ ਇਹ ਲੈ ਜਾ ਸਕਦੇ ਹੋ। ਤੇ ਇਹ ਬਿਲਕੁਲ ਫ੍ਰੀ ਨੇ। ਇਹ ਲਾਓ ਜੀ ਦਰਖਤ, ਵੱਧ ਤੋਂ ਵੱਧ ਲਾਉਣੇ ਚਾਹੀਦੇ ਆ। ਓਕੇ ਜੀ।